ਲੋ ਭਰਾ, ਜਾਣ ਜਾਣ ਦੇ, ਕੋਈ ਜਾ ਵੜਨ ਦੇ, ਜਾ ਵੜਨ ਦੇ। ਲਓ ਜੀ, ਮੋੜ ਲਿਓ, ਮੋੜ ਲਿਓ, ਲਿਓ, ਲੈ ਚਲੋ ਭਰਾ, ਉੱਥੇ ਲੈ ਚਲੋ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜੀਮੀਦਾਰ ਭਰਾ, ਠੀਕ ਹੈ ਜੀ, ਇਹਦੇ ਕੋਲ ਦੋ ਨਗ ਵਿਕਾਊ ਆ ਜੀ, ਇੱਕ ਮੱਝ ਗੱਭਣ ਤੋਕੜ ਤੇ ਗਾਂ ਸੂਣ ਵਾਲੀ ਆ, ਠੀਕ ਹੈ ਜੀ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਬਾਈ ਦਾ ਮਾਲ ਆ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਜਗਨੈਲ ਸਿੰਘ ਵੀਰੇ।
ਪਿੰਡ?
ਚੁੰਗਾ ਵੀਰੇ।
ਜ਼ਿਲ੍ਹਾ?
ਬਰਨਾਲਾ ਵੀਰੇ।
ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਮੱਝ 3.5 ਮਹੀਨੇ ਦੀ ਗੱਭਣ ਹੈ ਵੀਰੇ।
ਹਾਂਜੀ।
ਤੇ 4 ਕਿਲੋ ਦੁੱਧ ਆ ਦੋਨੇ ਟਾਈਮਾਂ ਦਾ।
4 ਕਿਲੋ ਦੁੱਧ ਆ।
ਹਾਂ।
ਠੀਕ ਆ।
ਬੱਚਾ ਹੈ ਨਹੀਂਗਾ ਪਿੱਛੇ ਦੇ।
ਬੱਚਾ ਹੈ ਨਹੀਂ, ਠੀਕ ਆ।
ਹਾਂ।
ਚਾਟ ਦੀ ਮਿਲਦੀ ਹੈ?
ਹਾਂ, ਚਾਟ ਦੀ।
ਠੀਕ ਆ। ਆਪਣੀ ਚੈੱਕ ਕਰਵਾਈ ਵੀ ਵੀਰੇ?
ਹਾਂ ਹਾਂ, ਚੈੱਕ ਕਰਾਈ ਵੀਰੇ, ਜਿਵੇਂ ਮਰਜ਼ੀ ਕਰਾ ਲਈ, ਕੋਈ ਚੱਕਰ ਨਹੀਂ।
ਲੋ ਭਰਾ, ਥਣ ਚੈੱਕ ਕਰ ਸਕਦੇ ਹੋ, ਚਾਰ ਥਣ।
ਨਹੀਂ, ਥਣਾਂ ਤੋਂ ਤਿੱਲ ਆ ਵੀਰੇ ਇੱਕ ਤੋਂ ਇਹ।
ਠੀਕ ਆ।
ਹਾਂ।
ਇੱਕ ਥਣ ਚੋਂ ਤਿੱਲ ਆ, ਜਮੀ ਤਿੱਲ ਆ?
ਹਾਂ।
ਮਾੜਾ ਮੋਟਾ ਵੀ ਆਉਂਦਾ?
ਨਹੀਂ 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 ਨਹੀਂ, ਆਉਂਦਾ ਨਹੀਂ।
ਠੀਕ ਆ, ਦੱਸਣ ਦਾ ਪਹਿਲਾਂ ਫਰਜ਼ ਬਣਦਾ ਹਨਾ। ਤੇ ਫੇਸ ਚੈੱਕ ਕਰ ਸਕਦੇ ਹੋ, ਤੋਰ ਦੋ ਭਰਾ ਨੂੰ। ਲਓ ਜੀ, ਕਿਹੜੇ ਥਣ ਚੋਂ ਵੀਰੇ ਤਿੱਲ?
ਤੋਰ ਤਾਂ ਦੇਖੋ, ਇਹ ਪਿਛਲੇ ਥਣ ਤੋਂ ਵੀਰੇ।
ਉਹ ਪਰਲੀ ਸਾਈਡ ਆ। ਠੀਕ ਆ, ਓਕੇ। ਚੱਲ ਬਈ ਤੋਰ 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 ਦੇ। ਲਓ ਜੀ, ਲਓ ਜੀ, ਜਮਾਂਦਰੂ ਹੀ ਹੈ ਨਹੀਂ ਕਾਕਾ?
ਹੈਗਾ ਤਾਂ ਉੱਪਰ ਨੂੰ ਜੋ ਹੋਇਆ ਵਾ ਇਹ।
ਅੱਛਾ ਅੱਛਾ, ਓਕੇ।
ਉੱਪਰ ਹੀ ਚੜ ਗਿਆ ਸੀ।
ਠੀਕ ਆ, ਉੱਪਰ ਹੀ ਚੜ੍ਹ ਗਿਆ।
ਪਹਿਲਾਂ ਸਹੀ ਸੀਗਾ, ਐਤਕੀ ਹੋਇਆ ਇਹ ਯਾਰ।
ਠੀਕ ਆ ਜੀ। ਲਓ ਜੀ।
ਆ ਪੱਕੇ ਥਣ ਹੋ ਜਾਂਦਾ।
ਓਕੇ, ਲਓ ਭਰਾ ਤਾਂ ਹੀ ਚੜ ਗਿਆ ਬਾਈ ਕਹਿੰਦਾ। ਥਣ ਤਿੱਲ ਹੀ ਆ, ਠੀਕ ਹੈ ਨਾ, ਉਧਰ ਕੋਈ ਪਤਾ ਨਹੀਂ ਲੱਗਦਾ, ਬਾਈ ਨੇ ਆਪਾਂ ਨੂੰ ਦੱਸਤਾ। ਲਓ ਜੀ, ਤਾਂ ਹੀ ਉੱਪਰ ਹੀ ਚੜ ਗਿਆ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਨੇ ਦੁੱਧ ਦੱਸਤਾ। ਬਾਈ ਚਾਹੇ ਦੋ ਡੰਗ ਚੋ ਲੇ ਅਗਲਾ।
ਹਾਂ ਹਾਂ ਵੀਰੇ, ਜਿੰਨੇ ਟਾਈਮ ਮਰਜ਼ੀ ਚੋ ਲੇ ਕੋਈ।
ਠੀਕ ਆ, 3.5 ਮਹੀਨੇ ਦੀ ਬਾਈ ਦੀ ਚੈੱਕ ਕਰਵਾਈ ਆ, ਤੁਸੀਂ ਚੈੱਕ ਕਰਵਾ ਕੇ ਤਸੱਲੀ ਕਰਕੇ ਲੈ ਜਾ ਸਕਦੇ ਹੋ ਭਰਾ, ਠੀਕ ਹੈ ਜੀ। ਰੇਟ ਬਾਈ ਜੀ ਦਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਲਓ ਭਰਾ, ਹਾਂਜੀ, ਦੂਜੀ ਗਾਂ ਬਾਰੇ ਦੱਸੋ ਜੀ।
ਇਹ ਗਾਂ ਦੇ ਵੀਰੇ 28 ਤਰੀਕ ਨੂੰ ਦਿਨ ਪੂਰੇ ਇਸ ਨੂੰ।
ਹਾਂਜੀ।
ਤੇ ਤੀਜੇ ਸੂਏ ਆ ਇਹ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ। ਅੱਜ ਕਿੰਨੀ ਹੋ ਗਈ? 26 ਕਿ 27?
ਅੱਜ 26 ਤਰੀਕ ਹੋ ਗਈ ਵੀਰੇ।
26 ਤਰੀਕ ਆ ਭਰਾ।
ਦੋ ਕੁ ਦਿਨ ਰਹਿ ਗਏ ਬਸ।
ਹਾਂ, ਇਹ ਨਹੀਂ ਪਤਾ ਅੱਜ ਭਲਕ ਸੂ ਪਏ ਹਨਾ।
ਹਾਂ।
ਤੇ ਪਿਛਲੇ ਸੂਏ ਦੁੱਧ ਵੀਰੇ?
ਦੁੱਧ ਦਾ 15 ਲੀਟਰ ਸੀ ਵੀਰੇ।
ਤੇ ਰੇਟ ਰੂਟ ਭਰਾ ਇਹਦਾ?
ਰੇਟ ਫੋਨ ਤੇ ਕਰ ਲਾਂਗੇ।
ਇਹਦਾ ਰੇਟ ਵੀ ਫੋਨ ਤੇ। ਇੱਕ ਦਿਨ ਸੂਣ ਵਾਲੀ ਆ, ਪਿਛਲੇ ਸੂਏ ਦੁੱਧ ਹੈਗਾ ਜੀ 15 ਲੀਟਰ ਹਨਾ, ਬਾਕੀ ਐਤਕੀ ਸੇਵਾ ਦਾ ਹਨਾ।
ਹਾਂਜੀ ਵੀਰੇ, ਬਾਕੀ ਦੁੱਧ ਤਾਂ ਸੇਵਾ ਦਾ ਵੀਰੇ।
ਹਾਂ, ਲਓ ਜੀ ਤੋਰੋ, ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਤੋਰਾ ਤਾਰਾ ਦਿਖਾ ਦਿੰਦੇ, ਕਰਮਾਂ ਵਾਲੀ ਦਾ ਲੇਵਾ ਬਹੁਤ ਸੋਹਣਾ, ਠੀਕ ਹੈ ਜੀ। ਫੇਸ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਭਰਾ, ਜਾਣ ਜਾਣ ਦੇ, ਕੋਈ ਜਾ ਵੜਨ ਦੇ, ਜਾ ਵੜਨ ਦੇ। ਲਓ ਜੀ, ਮੋੜ ਦਿਓ, ਮੋੜ ਦਿਓ, ਲਿਓ, ਲੈ ਚਲੋ ਭਰਾ, ਉੱਥੇ ਲੈ ਚਲੋ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਪਿੰਡ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਸੂਣ ਵਾਲੀ ਗਾਂ ਵਿਕਾਊ ਆ ਤੇ ਜ਼ਿਮੀਂਦਾਰ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.